ਨਾਮ ਹੈ ਜੀ?
ਕੀ ਨਾਮ ਹੈ ਜੀ?
ਨਰਿੰਦਰ ਸ਼ਰਮਾ ਜੀ।
ਅੱਜ ਇੱਥੇ ਹਾਦਸਾ ਵਾਪਰਿਆ, ਕੀ ਕਾਰਨ ਸਮਝਦੇ ਹੋ ਤੁਸੀਂ ਉਹਦੇ?
ਓਵਰ ਸਪੀਡ, ਗੱਡੀਆਂ ਸਾਰੀਆਂ ਓਵਰ ਸਪੀਡ ਆਉਂਦੀਆਂ ਨੇ, ਕੋਈ ਗੱਡੀ ਕੰਟਰੋਲ ਨਹੀਂ ਕਰਦਾ ਜੀ। ਉਰੇ ਚਰਸਤਾ ਹੈ, ਫਿਰ ਵੀ ਗੱਡੀ ਕੋਈ ਕੰਟਰੋਲ ਨਹੀਂ ਕਰਦਾ ਹੈਗਾ ਜੀ।
ਕੀ ਕਾਰਨ ਮੰਨਦੇ ਹੋ ਵੀ ਐਕਸੀਡੈਂਟ ਬਾਰ-ਬਾਰ ਹੋ ਰਹੇ ਨੇ? ਪਿੰਡ ਵੱਲੋਂ ਧਿਆਨ ਨਹੀਂ ਜਾਂ ਸਰਕਾਰ ਨੂੰ ਤੁਸੀਂ ਧਿਆਨ ਨਹੀਂ ਦਵਾਇਆ ਜਾ ਰਿਹਾ ਤੁਹਾਡੇ ਵੱਲੋਂ?
ਸਰਕਾਰ ਵੱਲੋਂ ਕੋਈ ਧਿਆਨ ਨਹੀਂ ਜੀ। ਸਰਕਾਰ ਵੱਲੋਂ ਕੋਈ ਧਿਆਨ ਨਹੀਂ ਹੈਗਾ ਜੀ।
ਐਂਬੂਲੈਂਸ ਨੂੰ ਕਿਵੇਂ ਸਮਝਦੇ ਹੋ?
ਐਂਬੂਲੈਂਸ 1 ਘੰਟਾ ਹੋ ਗਿਆ, 1 ਘੰਟੇ 'ਚ ਪਹੁੰਚੀ ਹੈ ਜੀ ਉਰੇ। ਪ੍ਰਸ਼ਾਸਨ ਨੇ ਕੁਝ ਨਹੀਂ ਕਰਿਆ ਜੀ। ਇੱਕ ਮੈਡਮ ਮੈਨੂੰ ਕਹੀ ਗਈ, ਕਹਿੰਦੀ ਮੈਂ ਫੋਨ ਕਰਕੇ ਐਂਬੂਲੈਂਸ ਆ ਰਹੀ ਹੈ। ਮੈਂ ਫੋਨ ਕਰਿਆ, ਫਿਰ ਐਂਬੂਲੈਂਸ ਆਈ ਹੈ ਜੀ।
ਪੁਲਿਸ ਕਿੰਨੇ ਸਮੇਂ 'ਚ ਪਹੁੰਚੀ ਹੈ?
ਪੁਲਿਸ ਵੀ ਤਾਂ ਪਹੁੰਚ ਗਈ ਸੀ 20-25 ਮਿੰਟ 'ਚ ਜੀ।
ਕਿਵੇਂ ਦੇਖਦੇ ਹੋ, ਬੱਚਾ ਕਿੱਥੋਂ ਦਾ ਸੀ, ਕੀ ਨਾਮ ਹੈ ਉਹਦਾ?
ਕੜਿਆਲ ਦਾ ਬੱਚਾ ਸੀ।
ਕੀ ਨਾਮ?
ਗੁਰਪ੍ਰੀਤ ਜੀ।
ਉਮਰ ਕਿੰਨੀ ਕੁ ਹੈ ਜੀ ਉਹਦੀ?
ਉਮਰ ਉਹਦੀ 32-33 ਸਾਲ ਹੈ ਜੀ।
ਤੁਸੀਂ ਐਂਬੂਲੈਂਸ ਦੇ ਵਿੱਚ ਭੇਜਿਆ ਉਹਨਾਂ ਨੂੰ, ਕੀ ਹਾਲਾਤ ਨੇ ਬੱਚੇ ਦੇ?
ਹਾਲਾਤ ਤਾਂ ਠੀਕ ਹੀ ਨੇ ਜੀ, ਬਸ ਦੋਨੇ ਲੱਤਾਂ ਫ੍ਰੈਕਚਰ ਨੇ ਜੀ। ਦੋਨੇ ਲੱਤਾਂ ਫ੍ਰੈਕਚਰ ਨੇ, ਇੱਕ ਸਿਰ ਤੇ ਹੈ ਜੀ, ਇੱਕ ਕੰਨ 'ਚ ਹੈ ਜੀ।
ਕਾਕਾ ਜੀ, ਹੁਣੇ ਹੁਣੇ ਐਕਸੀਡੈਂਟ ਹੋਇਆ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਤਸਵੀਰਾਂ ਨੇ, ਕੀ ਮਾਹੌਲ ਹੈ ਇੱਥੇ ਦਾ?
ਦੇਖੋ, ਮੇਰਾ ਖਿਆਲ 2-4 ਦਿਨ ਪਹਿਲਾਂ ਵੀ ਮੈਨੂੰ ਮੀਡੀਆ ਰਾਹੀਂ ਤੇ ਪੱਤਰਕਾਰਾਂ ਦੇ ਅਖਬਾਰਾਂ ਰਾਹੀਂ ਪਤਾ ਚੱਲਿਆ ਸੀ ਕਿ ਇੱਥੇ ਇੱਕ ਬਹੁਤ ਭੈੜਾ ਐਕਸੀਡੈਂਟ ਹੋਇਆ, ਪਰ ਅਚਨਚੇਤ ਅੱਜ ਵੀ ਮੈਂ ਲੰਘਿਆ ਜਾ ਰਿਹਾ ਕਿ ਦੇਖ ਰਿਹਾ ਕਿ ਬਹੁਤ ਭੈੜਾ ਐਕਸੀਡੈਂਟ ਹੋਇਆ। ਡਿਪਾਰਟਮੈਂਟ ਦੀ ਬਹੁਤ ਵੱਡੀ ਕਮੀ ਹੈ ਕਿ ਮਹਿਕਮੇ ਨੂੰ ਚਾਹੀਦਾ ਇੱਥੇ ਉਹਨਾਂ ਨੂੰ ਫੁੱਟਪਾਥ ਜਾਂ ਉਹ ਸਪੀਡ ਬ੍ਰੇਕਰ ਬਣਾ ਦੇਣਾ ਚਾਹੀਦਾ, ਕਿਉਂਕਿ ਇਹ ਹਾਈਵੇ ਹੈ। ਹਾਈਵੇ ਤੇ ਹਮੇਸ਼ਾ ਬਹੁਤ ਸਪੀਡ ਨਾਲ ਗੱਡੀਆਂ ਚੱਲਦੀਆਂ ਨੇਗੀਆਂ। ਜਦੋਂ ਇਹੋ ਜਿਹਾ ਕੱਟ ਹੋਵੇ, ਚੁਰਸਤਾ ਬਣਿਆ ਹੋਵੇ, ਤਾਂ ਉੱਥੇ ਜਦੋਂ ਉਹ ਸਪੀਡ ਬ੍ਰੇਕਰ ਬਣੇ ਹੋਣਗੇ ਤਾਂ ਉਹ ਗੱਡੀਆਂ ਦੀ, ਵਾਹਨ ਦੀ ਸਪੀਡ ਘੱਟ ਹੋ ਜਾਂਦੀ ਤੇ ਇਹ ਐਕਸੀਡੈਂਟ ਤੋਂ ਬਚਾਅ ਹੋ ਜਾਂਦਾ। ਸਰਕਾਰ ਦਾ ਤਾਂ ਪੰਜਾਬ ਤੇ ਧਿਆਨ ਹੀ ਹੈਗਾ ਜੀ। ਤੁਸੀਂ ਦੇਖ ਰਹੇ ਹੋ, ਇਕੱਲੇ ਹਾਦਸੇ ਨਹੀਂ, ਪੰਜਾਬ 'ਚ ਬਹੁਤ ਹੀ ਲਾਅ ਐਂਡ ਆਰਡਰ ਦਾ ਬਹੁਤ ਬੁਰਾ ਹਾਲ ਹੈ। ਤੇ ਜੇ ਸਰਕਾਰ ਦਾ ਇਹ ਚੀਜ਼ਾਂ 'ਤੇ ਧਿਆਨ ਹੋਵੇ ਤਾਂ ਸ਼ਾਇਦ ਪੰਜਾਬ 'ਚ ਕਤਲੋ ਗਾਰਤ ਨਾ ਹੋਵੇ। ਉਹ ਤਾਂ ਕਹਿਣ ਦਾ ਬਣਦੀ ਨਹੀਂ ਕਿ ਤੁਕ ਸਰਕਾਰ ਦਾ ਧਿਆਨ ਆ। ਸਰਕਾਰ ਦਾ ਤਾਂ ਹੁਣ ਜਿਹੜੇ ਦਿੱਲੀ ਦੇ ਬਾਹਰਲੇ ਲੁਟੇਰੇ ਆ ਰਹੇ, ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਲੁੱਟਣ ਤੇ ਧਿਆਨ ਆ, ਹੋਰ ਚੀਜ਼ਾਂ ਤੇ ਧਿਆਨ ਆ, ਜਿਹੜਾ ਪੰਜਾਬ ਵੱਲੋਂ ਉਹਨਾਂ ਦਾ ਕੋਈ ਧਿਆਨ ਨਹੀਂ। ਜਦੋਂ ਸੂਬੇ 'ਚ ਪੰਜਾਬ ਦਾ ਫਾਈਨਾਂਸ ਮਿਨਿਸਟਰ ਇੱਥੋਂ ਹੋਵੇ ਤੇ ਮੁੱਖ ਮੰਤਰੀ ਦਾ ਪਿੰਡ ਇਸ ਹਲਕੇ 'ਚ ਹੋਵੇ, ਤੇ ਜਿਹੜੀਆਂ ਲੋੜੀਂਦੀਆਂ ਸਹੂਲਤਾਂ ਨੇ, ਸਿਹਤ ਸਹੂਲਤਾਂ ਚਾਹੇ ਸਿੱਖਿਆ ਸਹੂਲਤਾਂ, ਉਹ ਬਹੁਤ ਜਲਦੀ ਉਪਲਬਧ ਹੋਣੀਆਂ ਚਾਹੀਦੀਆਂ ਨੇ। ਸੂਬੇ ਦੇ ਮੁੱਖ ਮੰਤਰੀ ਦਾ ਇਹ ਉਹਨਾਂ ਦਾ ਪਿੰਡ ਇਸ ਹਲਕੇ 'ਚ ਹੈ, ਇਹ ਚੀਜ਼ਾਂ ਪਹਿਲ ਦੇ ਆਧਾਰ ਤੇ ਇੱਥੇ ਹੋਣੇ ਚਾਹੀਦੇ ਨੇ। ਪਿਛਲੇ ਦਿਨੀ ਵੀ ਆਪਾਂ ਦੇਖਿਆ ਕਿ ਉਹ ਅੱਗ ਲੱਗਣ ਦੀਆਂ ਘਟਨਾਵਾਂ ਹੋਈਆਂ ਨੇ, ਬਹੁਤ ਨੁਕਸਾਨ ਹੋਇਆ, ਪਰ ਸਰਕਾਰ ਦੀ ਕੋਈ ਇਹੋ ਜਿਹੀ ਉੱਥੇ ਫਾਇਰ ਬ੍ਰਿਗੇਡ ਗੱਡੀ ਇੱਥੇ ਉਪਲਬਧ ਨਹੀਂ ਕਰਵਾਈ ਹੋਈ, ਜਿਹਦੇ ਨਾਲ ਜੇਕਰ ਕੋਈ ਇਹੋ ਜਿਹੀ ਅਚਨਚੇਤ ਘਟਨਾ ਹੁੰਦੀ ਹੈ, ਉਹ ਤੇ ਜਲਦੀ ਕਾਬੂ ਪਾਇਆ ਜਾਵੇ।
ਪ੍ਰਤੱਖ ਜਿਹੜਾ ਬੱਚਾ ਐਕਸੀਡੈਂਟ ਹੋਇਆ, ਉਹਦੇ ਕੀ ਹਾਲਾਤ?
ਮੈਂ ਤਾਂ ਹੁਣੇ ਸੁਣਿਆ ਕਿ ਬੱਚੇ ਦੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇਗੀਆਂ ਤੇ ਨਾਲ ਹੀ ਇਹਨਾਂ ਜਿਹੜੀ ਗੱਡੀ ਨਾਲ ਉਹਨਾਂ ਦਾ ਟਕਰਾਅ ਹੋਇਆ, ਕਿ ਉਹ ਕਹਿੰਦੇ ਵੀ ਹਾਈਵੇ ਆ ਤਾਂ ਐਂ ਚੱਲਣਗੀਆਂ। ਪਰ ਮੇਰੀ ਉਹਨਾਂ ਨੂੰ ਇਹ ਵੀ ਗੁਜ਼ਾਰਿਸ਼ ਆ ਸਾਥੀਆਂ ਨੂੰ ਕਿ ਆਪਾਂ ਰੋਜ਼ ਹੀ ਸਫ਼ਰ ਕਰਦੇ ਹਾਂ, ਸਾਨੂੰ ਵੀ ਥੋੜਾ ਸਪੀਡ ਦੇ ਕੰਟਰੋਲ ਰੱਖਣਾ ਚਾਹੀਦਾ ਤਾਂ ਕਿ ਇਹੋ ਜਿਹਾ ਕੋਈ ਦਰਦਨਾਕ ਹਾਦਸਾ ਨਾ ਵਾਪਰ ਪਾਏ।
ਕਿਵੇਂ ਵਾਪਰਿਆ ਇਹ ਹਾਦਸਾ, ਕਿੰਨਾ ਕੁ ਨੁਕਸਾਨ ਹੋਇਆ, ਬੱਚਾ ਨੂੰ ਕਿੱਥੇ ਦਾਖਲ ਕਰਵਾਇਆ ਜੀ?
ਬੱਚਾ ਸੰਗਰੂਰ ਭੇਜਿਆ ਜੀ।
ਹਾਦਸਾ ਕਿਵੇਂ ਵਾਪਰਿਆ ਜੀ?
ਇਹ ਹਾਦਸਾ ਕਹਿੰਦਾ ਜਿਹੜਾ ਮੋਟਰਸਾਈਕਲ ਇਹ ਕੜਿਆਲ ਤੋਂ ਰੋਡ ਚੜ੍ਹਨ ਲੱਗਿਆ ਸੀਗਾ ਜੀ। ਜਿਹੜੀ ਸਕਾਰਪੀਓ ਆਉਂਦੀ ਸੀ, ਉਹ ਆਪਣਾ ਦਿੜ੍ਹਬਾ ਸਾਈਡ ਤੋਂ ਪਾਤੜਾਂ ਨੂੰ ਜਾ ਰਹੀ ਸੀਗੀ। ਇਹ ਅਚਾਨਕ ਕਿਤੇ ਮੋਟਰਸਾਈਕਲ ਅੱਗੇ ਆ ਗਿਆ ਹੋ ਸਕਦਾ ਜਾਂ ਕਿਵੇਂ ਹੋ ਗਿਆ, ਅਚਾਨਕ ਵਾਪਰਾ। ਪਰ ਸਾਨੂੰ ਜਦੋਂ ਇਤਲਾਹ ਮਿਲੀ, ਅਸੀਂ ਮੌਕੇ ਤੇ ਪਹੁੰਚੇ ਜੀ। ਐਂਬੂਲੈਂਸ ਮੰਗਾ ਕੇ ਮਰੀਜ਼ ਨੂੰ ਸੰਗਰੂਰ ਤੋਂ ਸਾਰਾ ਪਤਾ ਕੀ ਹੈ, ਹੁਣ ਟ੍ਰੈਫਿਕ ਦਾ ਕੋਈ ਪਤਾ, ਉਹ ਵੀ ਅਚਾਨਕ ਪਤਾ। ਉਹ ਜਿਹੜਾ ਉੱਧਰ ਗੱਡੀ ਵਾਲਾ ਸੀਗਾ, ਉਹ ਬੰਦਾ ਸ਼ਰਾਬੀ ਸੀਗਾ ਜੀ। ਮੌਕੇ ਤੇ ਪਹੁੰਚ ਕੇ ਦੇਖਿਆ ਸੀ ਨੇ, ਉਹਦੀ ਸ਼ਰਾਬੀ ਹਾਲਤ ਸੀਗਾ ਜੀ। ਉਹਦੇ ਵੀ ਦੋ ਐਕਟਿਵਾ ਉਹਨੇ ਆਪਣੀ ਲਪੇਟ ਚ ਲਈਆਂ ਜੀ।
ਬੱਚੇ ਦੀ ਉਮਰ ਕਿੰਨੀ ਕੁ ਸੀ ਜੀ?
ਇਹਦੀ ਉਮਰ ਮੇਰੇ ਹਿਸਾਬ 'ਚ 20-22 ਸਾਲ ਕੁ।